ਇੱਕ ਜ਼ਰੂਰੀ ਬੇਨਤੀ ਕਿ ਕੁਝ ਦਿਨਾਂ ਤੋਂ A I technique ਦੇ ਨਾਲ ਬਹੁਤ ਗਲਤ ਵੀਡੀਓ ਪਾਵਨ ਹਰਮੰਦਰ ਸਾਹਿਬ ਦੀਆਂ, ਜਿੱਥੇ ਮਹਾਰਾਜ ਦੇ ਪ੍ਰਕਾਸ਼ਮਾਨ ਹੋਏ ਹੈ, ਉੱਥੋਂ ਦੀਆਂ ਬਹੁਤ ਗਲਤ ਤਰੀਕੇ ਦੇ ਨਾਲ ਬਣਾ ਕੇ ਉਹ ਵਾਇਰਲ ਕੀਤੀਆਂ ਜਾ ਰਹੀਆਂ ਹਨ। ਸਾਧ ਸੰਗਤ ਜੀ, ਕੋਈ ਮੰਤਰੀ ਸੰਤਰੀ ਨੂੰ ਕੋਈ ਥ੍ਰੈਟ ਆ ਜਾਵੇ ਨਾ, ਤੇ ਕੁਝ ਘੰਟੇ, ਮਿੰਟ, ਕੁਝ ਸਮੇਂ ਦੇ ਵਿੱਚ ਵਿੱਚ ਹੀ ਬੰਦਾ ਲੱਭ ਜਾਂਦਾ ਵੀ ਇਹ ਕਿਹਨੇ ਕੰਮ ਕੀਤਾ ਹੈ। ਇਹ ਹਕੂਮਤਾਂ ਚਾਹਣ ਤੇ ਕੁਝ ਵੀ ਕਰ ਸਕਦੀਆਂ। ਇਸ ਕਰਕੇ ਗੁਰੂ ਘਰ ਦਾ ਨਿਮਾਣਾ ਪ੍ਰਚਾਰਕ ਹੋਣ ਦੇ ਨਾਤੇ ਇਹ ਸੰਗਤਾਂ ਦੇ ਪ੍ਰਤੀ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਇਹੋ ਜਿਹੇ ਚੈਨਲਾਂ ਤੇ ਰਿਪੋਰਟਾਂ ਕੀਤੀਆਂ ਜਾਣ ਔਰ ਇਹੋ ਜਿਹੀਆਂ ਜਿਹੜੀਆਂ ਵੀਡੀਓ ਆਉਂਦੀਆਂ ਹੈ, ਉਹ ਅੱਗੇ ਨਾ ਸ਼ੇਅਰ ਕੀਤੀਆਂ ਜਾਣ, ਤੇ ਸਰਕਾਰ ਨੂੰ ਵੀ ਚਾਹੀਦਾ ਹੈ ਕੋਈ ਸਖਤ ਕਦਮ ਚੁੱਕੇ ਜਾਣ। ਜਿਵੇਂ ਸਾਧ ਸੰਗਤ ਜੀ, ਇੱਕ ਟਿਕਟੌਕ ਨਾਂ ਦੀ ਐਪ ਆਈ ਸੀ, ਉਹ ਬੈਨ ਕਰ ਦਿੱਤੀ ਗਈ ਇੰਡੀਆ ਦੇ ਵਿੱਚ। ਇਹ A I ਤਕਨੀਕ ਦੇ ਨਾਲ ਦਿਨ ਬਾ ਦਿਨ ਇਹੋ ਜਿਹੀਆਂ ਗਲਤ ਵੀਡੀਓ ਬਣਾਈਆਂ ਜਾ ਰਹੀਆਂ ਹੈ। ਇਸ ਕਰਕੇ ਇਹ A I ਤਕਨੀਕ ਵੀ ਬੰਦ ਹੋਣੀ ਚਾਹੀਦੀ ਹੈ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਧ ਸੰਗਤ ਜੀ, ਇਹਦੇ ਜਿਹੜੇ ਅਸਾਰ ਹੈ ਇਹ ਹੋਰ ਵੀ ਗਲਤ ਹੋਣਗੇ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹੋ ਜਿਹੇ ਗਲਤ ਅਨਸਰਾਂ ਨੂੰ ਵੀ ਮਹਾਰਾਜ ਸੁਮੱਤ ਬਖਸ਼ਿਸ਼ ਕਰਨ। ਉਹ ਪਾਵਨ ਦਰਬਾਰ ਸੱਚਖੰਡ ਹਰਮੰਦਰ ਸਾਹਿਬ ਤੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਿਰਵੈਰ ਸਤਿਗੁਰੂ ਹਨ, ਤੇ ਨਿਰਵੈਰਾਂ ਨਾਲ ਜੋ ਵੈਰ ਰਚਾਇਂਦਾ ਆਪਣੇ ਘਰ ਲੂਕੀ ਲਾਏ। ਨਿਰਵੈਰ ਸਤਿਗੁਰੂ ਦਾ ਕੋਈ ਕੀ ਵਿਗਾੜ ਸਕਦਾ ਏ? ਪਰ ਉਹ ਆਪਣੇ ਘਰ ਲੂਕੀ ਲਾਏ, ਆਪਣੇ ਜੀਵਨ ਵਿੱਚ ਹੀ ਇੱਕ ਚਵਾਤੀ ਲਾ ਰਹੇ ਆ, ਤੇ ਉਹ ਚਵਾਤੀ ਭਾਂਬੜ ਬਣੇਗੀ ਤੇ ਉਹਨਾਂ ਦਾ ਜੀਵਨ ਤਬਾਹ ਹੋ ਜਾਵੇਗਾ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਸਭ ਨੂੰ ਸੁਮੱਤ ਬਖਸ਼ਿਸ਼ ਕਰਨ।